ਦਿੱਲੀ ਦੇ ਵਿੱਚ ਪ੍ਰਦਰਸ਼ਨ ਨੂੰ ਲੈ ਕੇ ਐਲਾਨ ਜਿਹੜਾ ਕੀਤਾ ਜਾ ਰਿਹਾ ਹੈ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ ਦੱਸਿਆ ਕਿ ਜਗਜੀਤ ਢੱਲੇਵਾਲ ਦਾ ਇੱਕ ਵੱਡਾ ਅਭਿਆਨ ਸਾਹਮਣੇ ਹੈ ਅਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਪ੍ਰਦਰਸ਼ਨ ਦੇ ਲਈ ਵੀ ਵੱਡਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਹੈ ਤੇ ਹੁਣ ਜਿਹੜੀ ਇੱਕ ਵੱਡੀ ਮੀਟਿੰਗ ਕਿਸਾਨ ਜਥੇਬੰਦੀਆਂ ਦੇ ਨਾਲ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਚਰਚਾ ਮੀਟਿੰਗ ਹੋਈ ਤੇ ਜਿਸ ਦੇ ਵਿੱਚ ਕਈ ਫੈਸਲੇ ਜਿਹੜੇ ਲੈ ਕੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਜਗਜੀਤ ਢੱਲੇਵਾਲ ਦਾ ਕੀ ਕਹਿਣਾ ਸਾਡੀ ਅੱਜ ਇੱਥੇ ਕਮਿਟੀ ਰੋਹੀ ਹੈ ਇਸਕਿਮ ਨਾਨ ਡਿਫਿਕਲਟੀ ਜਿਹਦੇ ਵਿੱਚ ਪੰਜਾਬ ਹਰਿਆਣਾ ਮੱਧ ਪ੍ਰਦੇਸ਼ ਤੋਂ ਆਗੂ ਵਾਲੇ ਭਾਗ ਲਿਆ ਅੱਜ ਦੀ ਇਸ ਮੀਟਿੰਗ ਦੇ ਜਿਹੜੇ ਅਜੰਡੇ ਸੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਸਰਕਾਰ ਦਿਆਂ ਲੋਕਾਂ ਪ੍ਰਤੀ ਕਿਸਾਨਾਂ ਪ੍ਰਤੀ ਬੇਦੁਖੀਆਂ ਨੂੰ ਧਿਆਨ ਚ ਰੱਖਦੇ ਹਾਂ ਇੱਕ ਪ੍ਰੋਗਰਾਮ ਉਲੀਕਿਆ ਸੀਗਾ ਕਿ ਫਰਵਰੀ ਦੇ ਵਿੱਚ ਇੱਕ ਵੱਡਾ ਇਕੱਠ ਦਿੱਲੀ ਦੇ ਵਿੱਚ ਕਰਾਂਗੇ ਦਿੱਲੀ ਚੱਲੋ ਦਾ ਨਾਅਰਾ ਦਿੱਤਾ ਸੀ ਔਰ ਉਸ ਤੋਂ ਬਾਅਦ ਉਹਦੀ ਤਿਆਰੀ ਚੱਲ ਪੂਰੇ ਭਾਰਤ ਦੇ ਵਿੱਚ ਸਗੀਆਂ ਵੱਡੀਆਂ-ਵੱਡੀਆਂ ਕਾਨਫਰੰਸਾਂ ਹੋਈਆਂ ਬੜੇ-ਬੜੇ-ਬੜੇ ਇਕੱਠ ਹੋਏ ਜੀਨ ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਗਾਤਾਰ ਕੇਰਲਾ, ਤਾਮਿਲਨਾਡੂ, ਕਰਨਾਟਕਾ ਤੇ ਤੇਲੰਗਾਨਾ ਇਹਨਾਂ ਸਟੇਟਾਂ ਦੇ ਵਿੱਚ ਹਰ ਰੀ ਭੱਗੇ ਆ। ਔਰ ਜੋ ਇਹ ਵਰਨਣ ਜੋ ਗੱਲ ਹੈ ਕਿ ਉੱਥੋਂ ਜਿਹੜੇ ਸਾਡੇ ਕਿਸਾਨ ਸੀ ਜਿਨ੍ਹਾਂ ਨੇ ਜਿਹੜੇ ਸੋਚਦੇ ਸੀ ਕਿ ਅਸੀਂ ਗੈਰ ਹਿੰਦ ਆਦਮੀ ਤੱਕ ਸੋਚਣਾ ਰੱਖੇ ਲੜਾਈ ਲੜਨੀ ਚਾਹਦੇ ਆ। ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੇ ਵਿੱਚੋਂ 35 ਆਰਗੇਨਾਈਜੇਸ਼ਨ ਵੱਖ-ਵੱਖ ਸਟੇਟਾਂ ਦੇ ਵਿੱਚੋਂ ਜਿਨ੍ਹਾਂ ਚੋਂ 17 ਆਰਗੇਨਾਈਜੇਸ਼ਨਾਂ ਤਾਮਿਲਨਾਡੂ ਤੋਂ 3-4 ਜੱਥੇ ਬੰਦੀਆਂ ਕੇਰਲਾ ਤੋਂ ਔਰ 15 ਜੱਥੇ ਬੰਦੀਆਂ ਸਰਵਨ ਤੇ ਰੰਗਾਨਾ ਤੋਂ ਆਕੇ ਦੁਬਹੋਰ ਦੇ ਇਸ ਪਰਿਵਾਰ ਦੇ ਵਿੱਚ ਵਧਾ ਹੋਇਆ ਉਹਨਾਂ ਨੇ ਸਤਨਾ ਚੁੜੀਆਂ ਔਰ ਉਹਦੇ ਲਈ ਉਸ ਅੰਦੋਲਨ ਦੀ ਤਿਆਰੀ ਵਾਸਤੇ ਜੋ ਅਸੀਂ ਡੇਟ ਦੇ ਰੱਖੀ ਸੀ ਪਹਿਲਾਂ ਅਸੀਂ ਡੇਟ ਦਿੱਤੀ ਸੀ ਵੀ ਕਿ 26 ਫਰਵਰੀ ਨੂੰ ਇੱਕ ਵੱਡਾ ਇਕੱਠ ਕਰਾਂਗੇ ਇੱਕ ਨਹੀਂ ਸਮਝਾਂ ਤੇਰੀਆਂ ਦੱਖਣੀ ਭਾਰਤ ਦੀਆਂ ਜਿੱਥੇ ਬੰਦੀਆਂ ਉਹਨਾਂ ਦੀ ਸਾਨੂੰ ਇੱਕ ਵਿਚਾਰ ਆਈ ਸੀ ਕਿ ਉਹ ਥੋੜਾ ਜਿਹਾ ਦੇ ਕੇ ਅੱਗੇ ਪਿੱਛੇ ਕਰ ਸਕੋ ਥੋੜਾ ਐਡਵਾਂਸ ਕਰ ਸਕੋ ਤਾਂ ਕਿਰਪਾ ਕਰਕੇ ਕਰਿਓ ਤੋਂ ਦੇ ਨਾਲ ਕੁਝ ਹੋਰ ਜਿਹੜੇ ਬੰਦੀਆਂ ਦੀ ਵੀ ਇਹ ਉਮੀਦ ਸੀ ਕਿ ਹੋਰ ਐਡਵਾਂਸ ਕਰ ਲਿਆ ਜਾਵੇ ਜਿਹਨੂੰ ਧਿਆਨ ਚ ਰੱਖ ਕੇ ਅੱਜ ਇੱਥੇ ਸਪੈਸ਼ਲ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਤੇ ਚਰਚਾ ਹੋਈ ਜੋ ਸਿ ਫੈਸਲੇ ਅੱਜ ਇੱਥੇ ਵਿਚਾਰੇ ਨਹੀਂ ਗੱਲਾਂ ਵਿਚਾਰੀਆਂ ਨੇ ਡੇਟ ਬਾਰੇ ਵੀ ਚਰਚਾ ਹੋਈ ਹੈ ਇਹਦੀ ਅਨਾਉਂਸਮੈਂਟ ਅਸੀਂ ਦੋ ਵੱਡੀਆਂ ਪੰਚਾਇਤਾਂ ਵੱਡੇ ਇਕੱਠ ਇੱਕ 2 ਜਨਵਰੀ ਨੂੰ ਜੰਗਿਆਲਾ ਗੁਰੂ ਦੇ ਵਿੱਚ ਐਸਕੇਮ ਨਾਨ ਪੋਲਿਟਿਕਲ ਅਤੇ ਉੱਤਰੀ ਭਾਰਤ ਦੀਆਂ 18 ਜੱਟੇ ਬੰਦੀਆਂ ਵੱਲੋਂ ਸਾਂਝੀ ਕਾਨਫਰੰਸ ਕੀਤੀ ਜਾ ਰਹੀ ਹੈ ਉਸ ਕਾਨਫਰੰਸ ਦੇ ਵਿੱਚ ਉਸ ਤੋਂ ਬਾਅਦ 6 ਜਨਵਰੀ ਨੂੰ ਬਰਨਾਲਾ ਦੇ ਵਿੱਚ ਉੱਡੀ ਹੀ ਇੱਕ ਬਹੁਤ ਵੱਡੀ ਮਜ਼ਬੂਤ ਕਾਨਫਰੰਸ ਫਿਰ ਕੀਤੀ ਜਾ ਰਹੀ ਸੀ ਇਹਨਾਂ ਦੋਲਾ ਕਾਨਫਰੰਸਾਂ ਦੇ ਵਿੱਚ ਇਹਦੀ ਜਿਹੜੀ ਡੇਟ ਹੈ ਉਹ ਆਪ ਸਭ ਦੇ ਸਾਹਮਣੇ ਉੱਥੋਂ ਅਨਾਊਂਸਮੈਂਟ ਕਰਕੇ ਰੱਖਾਂਗੇ ਸੋ ਇੰਨੀ ਚਰਚਾ ਹੋਈ ਹੈ ਸਾਡੀ ਅੱਗੇ ਬਾਕੀ ਜਿਹੜੀਆਂ ਇੱਕ ਅਹਿਮ ਮੁੱਦਾ ਚੱਲ ਰਿਹਾ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਹੋਰ ਬੰਦ ਨੂੰ ਸੌਲਵੋ ਸਾਨੂੰ ਬੰਦਾ ਕਰਨਾ ਹੈ ਤੇ ਐਸਵਾਈਐਲ ਦਾ ਕਮੇਟੀ ਬਣਾਇਆ ਗੜਾਈਆ ਸਰਕਾਰ ਇੱਥੇ ਆਈ ਆ ਕੇਂਦਰ ਮੰਤਰੀ ਆਏ ਨੇ ਪੰਜਾਬ ਸਰਕਾਰ ਨਾਲ ਗੱਲਬਾਤ ਹੋਈ ਉਹਦੇ ਲਈ ਜੋ ਚਰਚਾ ਹੈ ਉਹ ਪਰਮਨੂ ਕੋਹਾਰ ਹਰਿਆਣੇ ਦੇ ਇੱਕ ਸਾਰੇ ਲੀਡਰ ਨੇ ਇਹ ਤੁਹਾਡੇ ਨਾਲ ਉਹ ਗੱਲਬਾਤ ਸਾਂਝੀ